ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਦਾ ਫਰਮਾਨ ਹੈ ਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਦੋਂ ਅਸੀਂ ਵੱਡਿਆਂ ਨੂੰ ਯਾਦ ਕਰਦੇ ਹਾਂ, ਜਦੋਂ ਅਸੀਂ ਵੱਡਿਆਂ ਦਾ ਨਾਂ ਲੈਂਦੇ ਹਾਂ, ਤਾਂ ਅਸੀਂ ਪੁੱਤਰਾਂ ਤੋਂ ਸਪੁੱਤਰ ਹੋ ਜਾਂਦੇ ਹਾਂ। ਪ੍ਰੋਫੈਸਰ ਪੰਨੂ ਆਂਹਦੇ ਹੁੰਦੇ ਨੇ ਕਿ ਜੇ ਤੁਸੀਂ ਆਪਣੇ ਪੁਰਖਿਆਂ ਦਾ, ਆਪਣੇ ਵੱਡਿਆਂ ਦਾ ਸਤਿਕਾਰ ਨਾਲ ਨਾਂ ਲਓਗੇ, ਤੁਹਾਡਾ ਸਤਿਕਾਰ ਬਣ ਜਾਏਗਾ। ਜੇ ਵੱਡਿਆਂ ਦਾ ਨਿਰਾਦਰ ਕਰੋਗੇ, ਤਾਂ ਤੁਹਾਡਾ ਸਤਿਕਾਰ ਆਪਣੇ ਆਪ ਭੰਗ ਹੋ ਜਾਣਾ। ਸੋ ਅੱਜ ਅਸੀਂ ਬੜੇ ਮੁਕੱਦਸ ਇੱਕ ਸਮਾਗਮ ਲਈ ਇਕੱਤਰ ਹੋਏ ਹਾਂ। Sri Guru Ram Das Ji ਜੀਵਨ, ਬਾਣੀ ਅਤੇ ਉਪਦੇਸ਼ ਵਿਸ਼ੇ ਤੇ ਅੱਜ ਦੇ ਇਸ ਕੌਮੀ ਸੈਮੀਨਾਰ ਦੇ ਵਿੱਚ ਸਾਡਾ ਮਾਣ ਵਧਾਇਆ ਹੈ ਪ੍ਰੋਫੈਸਰ ਅਜਾਇਬ ਸਿੰਘ ਬਰਾੜ, ਯੂਨੀਵਰਸਿਟੀ ਦੇ ਪ੍ਰੋ ਚਾਂਸਲਰ ਸਾਹਿਬ। ਉਹਨਾਂ ਨੇ ਬਤੌਰ ਮੁੱਖ ਮਹਿਮਾਨ ਸਾਡਾ ਸੱਦਾ ਪ੍ਰਵਾਨ ਕੀਤਾ, ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਸਾਡੇ ਮਾਣਯੋਗ ਵਾਈਸ ਚਾਂਸਲਰ ਪ੍ਰੋਫੈਸਰ ਪ੍ਰਿਤਪਾਲ ਸਿੰਘ ਜੀ, ਉਹਨਾਂ ਨੇ ਸੈਮੀਨਾਰ ਨੂੰ ਉਲੀਕਣ ਤੋਂ ਲੈ ਕੇ ਹੁਣ ਤੱਕ ਇਹਦੇ ਵਿੱਚ ਆਪਣੀ ਰੁਚੀ ਵਿਖਾਈ, ਸਮਾਂ ਕੱਢਿਆ, ਅੱਜ ਸਾਡੇ ਦਰਮਿਆਨ ਨੇ, ਜੀ ਆਇਆਂ ਸਰ। ਸਾਡੇ ਸਿੱਖ ਪੰਥ ਦੇ, ਸਿੱਖ ਅਕਾਦਮਿਕਤਾ ਦੇ ਨਾਮਵਰ ਉੱਘੇ ਵਿਦਵਾਨ ਪ੍ਰੋਫੈਸਰ ਹਰਭਜਨ ਸਿੰਘ ਜੀ, ਜਿਨ੍ਹਾਂ ਨੂੰ ਅਸੀਂ ਬੇਨਤੀ ਕੀਤੀ ਕਿ ਇਸ ਕੌਮੀ ਸੈਮੀਨਾਰ ਦਾ ਉਦਘਾਟਨੀ ਭਾਸ਼ਣ ਉਹ ਤੁਹਾਡੇ ਨਾਲ ਸਾਂਝਾ ਕਰਨ, ਸਾਡੀ ਬੇਨਤੀ ਪ੍ਰਵਾਨ ਹੋਈ। ਸਰ, ਤੁਹਾਨੂੰ ਜੀ ਆਇਆਂ, ਤੁਹਾਡਾ ਸਵਾਗਤ ਹੈ ਜੀ। ਡੀਨ ਅਕਾਦਮਿਕ ਮਾਮਲੇ ਪ੍ਰੋਫੈਸਰ ਸੁਖਵਿੰਦਰ ਸਿੰਘ ਬਲਿੰਗ ਸਾਹਿਬ, ਸਾਡੇ ਵਿਭਾਗ ਦੇ ਸੀਨੀਅਰ ਪ੍ਰੋਫੈਸਰ ਪ੍ਰੋਫੈਸਰ ਜਸਪਾਲ ਕੌਰ ਕਾਂਗ, ਸਾਡੇ ਸਾਹਮਣੇ ਸੀਨੀਅਰ ਪ੍ਰੋਫੈਸਰ ਪ੍ਰੋਫੈਸਰ ਭੱਟੀ, ਪ੍ਰੋਫੈਸਰ ਖਾਨ, ਕਿਸ਼ਨਪੁਰਾ ਸਾਹਿਬ, ਡੀਨ ਵਿਦਿਆਰਥੀ ਭਲਾਈ DR ਸਾਹਿਬ, ਡੀਨ ਅਲਮਨਾਈ, ਵੱਖ-ਵੱਖ ਵਿਭਾਗਾਂ ਦੇ ਮੁਖੀ, ਇੰਚਾਰਜ ਸਾਹਿਬਾਨ ਤੇ ਖਾਸ ਕਰਕੇ ਪੰਜਾਬ ਤੇ ਹਰਿਆਣਾ ਅਤੇ ਦਿੱਲੀ ਤੋਂ ਵੱਖ-ਵੱਖ ਯੂਨੀਵਰਸਿਟੀਆਂ ਅਤੇ ਕਾਲਜਾਂ ਤੋਂ ਆਏ ਹੋਏ 2 ਦਰਜਨ ਵਿਦਵਾਨ ਡੈਲੀਗੇਟ, ਆਪ ਸਭ ਨੂੰ ਜੀ ਆਇਆਂ ਆਖਦੇ ਹਾਂ। ਤੁਹਾਡਾ ਜਿੰਨੇ ਕਦਮ ਤੁਸੀਂ ਸਾਰੇ ਚੱਲ ਕੇ ਆਏ ਹੋ, ਸਾਡੇ ਸਿਰ ਮੱਥੇ। ਅਸਲ 'ਚ ਜੇ ਆਪਾਂ ਇਹ ਗੱਲ ਕਰਨੀ ਹੋਵੇ ਕਿ ਇਸ ਕਿਸਮ ਦੇ ਸੈਮੀਨਾਰਾਂ ਦਾ ਉਦੇਸ਼ ਕੀ ਹੈ, ਇਹ ਆਪਾਂ ਕਰਦੇ ਕਿਉਂ, ਤਾਂ ਜਿਵੇਂ ਸ਼ੁਰੂ 'ਚ ਮੈਂ ਆਖਿਆ ਸੀਗਾ ਕਿ ਜਿਉਂ ਹੀ ਅਸੀਂ ਗੁਰੂ ਸਾਹਿਬ ਦਾ ਧਿਆਨ ਧਰਦੇ ਹਾਂ, ਤਿਉਂ ਹੀ ਅਸੀਂ ਇੱਕ ਪਵਿੱਤਰਤਾ ਦੇ ਭਾਵ 'ਚ ਵੀ ਆ ਜਾਂਦੇ ਹਾਂ, ਸਾਡੇ ਸਾਹਮਣੇ ਜੀਵਨ ਦਾ ਉਹ ਆਦਰਸ਼ ਵੀ ਆ ਜਾਂਦਾ ਹੈ ਜਿਹਦੇ ਰਾਹੀਂ ਅਸੀਂ ਕੂੜਿਆਰ ਤੋਂ ਸਚਿਆਰ ਬਣਨਾ। ਸੋ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ 450ਵੀਂ ਗੁਰਿਆਈ ਵਰ੍ਹੇ ਨੂੰ ਮਨਾਉਂਦਿਆਂ ਇਹ ਸੈਮੀਨਾਰ ਉਲੀਕਿਆ ਗਿਆ।
ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਜੀਵਨ, ਬਾਣੀ ਅਤੇ ਉਹਨਾਂ ਦਾ ਉਪਦੇਸ਼ ਇੰਨਾ ਵੱਡਾ ਵਿਸ਼ਾ ਹੈ ਕਿ ਜੇ ਅਸੀਂ ਇਹਦੇ ਤੇ ਤਾਉਮਰ ਗੱਲਾਂ ਬਾਤਾਂ ਕਰਦੇ ਰਹੀਏ ਤੇ ਸ਼ਾਇਦ ਇਹ ਵਿਸ਼ਾ ਫੇਰ ਵੀ ਮੁਕੰਮਲ ਨਾ ਹੋਵੇ। ਪਰ ਫੇਰ ਵੀ ਜਿੰਨੀ ਘੱਟੋ ਘੱਟ ਅਸੀਂ ਕੋਸ਼ਿਸ਼ ਕਰ ਸਕਦੇ ਸੀ, ਜਿੰਨਾ ਵੱਧੋ ਵੱਧ ਅਸੀਂ ਤਰੱਦਦ ਕਰ ਸਕਦੇ ਸੀ, ਉਹਦਾ ਫਲ ਅੱਜ ਅਸੀਂ ਇੱਥੇ ਸਾਰੇ ਜੁੜੇ ਬੈਠੇ ਹਾਂ। ਮੈਂ ਸਿਰਫ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਯਾਦ ਕਰਦੇ ਹਾਂ, ਜਦੋਂ ਅਸੀਂ ਗੁਰੂ ਨੂੰ ਯਾਦ ਕਰਦੇ ਹਾਂ, ਤੇ ਸਾਡੇ ਸਾਹਮਣੇ ਸੰਕਲਪ ਕਿੱਦਾਂ ਦਾ ਉਸਰਦਾ, ਸਾਡੇ ਮਨ 'ਚ ਖਿਆਲ ਕਿੱਦਾਂ ਦੇ ਆਉਂਦੇ ਨੇ। ਤਾਂ ਫਿਲਾਸਫੀ ਦੇ ਵਿੱਚ ਇੱਕ ਆਖਿਆ ਜਾਂਦਾ ਹੈ ਕਿ ਪਹਿਲੀ ਵਾਰੀ ਪਹਾੜ ਪਹਾੜ ਦਿਸਦਾ ਹੈ, ਫਿਰ ਪਹਾੜ ਪਹਾੜ ਨਹੀਂ ਦਿਸਦਾ, ਤੇ ਫਿਰ ਤੀਜੀ ਵਾਰੀ ਦੁਬਾਰੇ ਜਦੋਂ ਪਹਾੜ ਨੂੰ ਦੇਖਦੇ ਹਾਂ ਤੇ ਫਿਰ ਪਹਾੜ ਪਹਾੜ ਦਿਸਦਾ ਹੈ। ਇੱਕ ਉਮਰ ਹੁੰਦੀ ਹੈ ਜਦੋਂ ਅਸੀਂ ਚੀਜ਼ਾਂ ਨੂੰ ਭਾਵੁਕਤਾ 'ਚੋਂ ਵੇਖਦੇ ਹਾਂ, ਜਿਹੜੀ ਟੀਨ ਏਜ ਤੱਕ ਲਗਭਗ ਇਹ ਉਮਰ ਚੱਲਦੀ। ਫਿਰ ਇੱਕ ਰੈਸ਼ਨੈਲਿਟੀ ਦੀ ਉਮਰ ਆਉਂਦੀ ਬੰਦੇ ਤੇ। ਫਿਰ ਇੱਕ ਸਮਾਂ ਪਾ ਕੇ ਬੰਦੇ ਨੂੰ ਇੱਕ ਖਾਸ ਏਜ ਤੇ ਇਹ ਪਤਾ ਲੱਗਦਾ ਕਿ ਰੀਜ਼ਨਿੰਗ ਦੀਆਂ ਵੀ ਆਪਣੀਆਂ ਸੀਮਾਵਾਂ ਨੇ, ਸਭ ਕੁਝ ਰੀਜ਼ਨਿੰਗ ਨਾਲ ਸਮਝਿਆ ਨਹੀਂ ਜਾ ਸਕਦਾ। ਭਾਵੁਕਤਾ ਰੀਜ਼ਨਿੰਗ ਨਾਲੋਂ ਕਈ ਗੁਣਾ ਵੱਡੀ ਹੈ। ਇਹ ਇੱਕ ਵਿਅਕਤੀ ਦੀ ਨਿੱਜੀ ਜ਼ਿੰਦਗੀ 'ਚ ਵੀ ਵਾਪਰਦਾ ਹੈ, ਕੌਮਾਂ ਦੀ ਜ਼ਿੰਦਗੀ 'ਚ ਵੀ ਵਾਪਰਦਾ ਹੈ। ਪਿਛਲੇ ਲਗਭਗ 50 ਸਾਲਾਂ ਤੋਂ, ਜੇ ਖਾਸ ਤੌਰ ਤੇ ਇਸ ਗੱਲ ਦੀ ਨਿਸ਼ਾਨਦੇਹੀ ਕਰਨੀ ਹੋਵੇ ਤਾਂ ਆਪਾਂ ਕਹਿ ਸਕਦੇ ਹਾਂ ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਤੋਂ ਬਾਅਦ ਗੁਰੂ ਸਾਹਿਬਾਨ ਦੇ ਜੀਵਨ ਨੂੰ, ਉਹਨਾਂ ਦੇ ਇਤਿਹਾਸ ਨੂੰ, ਉਹਨਾਂ ਦੀ ਬਾਣੀ ਨੂੰ ਤਾਰਕਿਕਤਾ ਦੀ ਦ੍ਰਿਸ਼ਟੀ ਨਾਲ ਵੇਖਣ ਦਾ ਬੜਾ ਵੱਡਾ ਰੁਝਾਨ ਹੈ। ਉਹਨਾਂ ਦੇ ਜੀਵਨ ਦੇ ਵਿੱਚੋਂ ਜਿਹੜੀਆਂ ਰਹੱਸਪੂਰਨ ਗੱਲਾਂ ਨੇ, ਜਾਂ ਜੇ ਮੈਂ ਸਿੱਧਾ ਆਖਣਾ ਹੋਵੇ ਜਿਹੜੀਆਂ ਕਰਾਮਾਤੀ ਗੱਲਾਂ ਨੇ, ਜਿਹੜੀਆਂ ਦੈਵੀ ਗੱਲਾਂ ਨੇ, ਅਸੀਂ ਉਹਨਾਂ ਨੂੰ ਮਨਫੀ ਕਰਦੇ ਜਾ ਰਹੇ ਹਾਂ। ਦੂਜੇ ਪਾਸੇ ਜਿਹੜਾ ਇਹਦੇ ਨਾਲ ਲੱਗਦਾ ਹੀ ਇੱਕ ਤੱਥ ਹੈ, ਉਹ ਇਹ ਹੈ ਕਿ ਉਹ ਗ੍ਰੰਥ, ਉਹ ਸਰੋਤ ਜਿਹੜੇ ਸਾਨੂੰ ਗੁਰੂ ਦੇ ਉਸ ਦੈਵੀ ਸਰੂਪ ਦਾ ਆਭਾਸ ਕਰਾਉਂਦੇ ਸੀ, ਅਹਿਸਾਸ ਕਰਾਉਂਦੇ ਸੀ, ਜਿਨ੍ਹਾਂ ਚੋਂ ਜਨਮ ਸਾਖੀਆਂ ਨੇ, ਗੁਰਬਿਲਾਸ ਨੇ, ਸ੍ਰੀ ਗੁਰ ਸੋਭਾ ਹੈ, ਸ੍ਰੀ ਗੁਰੂ ਪੰਥ ਪ੍ਰਕਾਸ਼ ਹੈ, ਜਾਂ ਮਹਾਕਵੀ ਸੰਤੋਖ ਸਿੰਘ ਦਾ ਸ੍ਰੀ ਗੁਰ ਪ੍ਰਤਾਪ ਸੂਰਜ ਗ੍ਰੰਥ ਹੈ, ਅਸੀਂ ਦਿਨ ਭਰ ਦਿਨ ਇਹਨਾਂ ਗ੍ਰੰਥਾਂ ਤੋਂ, ਆਪਣੀਆਂ ਸਰੋਤਾਂ ਤੋਂ, ਪਰੰਪਰਾਵਾਂ ਤੋਂ ਦੂਰ ਜਾ ਰਹੇ ਹਾਂ। ਮੈਨੂੰ ਇਸ ਗੱਲ ਦਾ ਪੂਰਾ ਅਹਿਸਾਸ ਹੈ ਕਿ ਅਸੀਂ ਯੂਨੀਵਰਸਿਟੀ 'ਚ ਖੜ੍ਹੇ ਹਾਂ, ਇੱਥੇ ਗੱਲ ਅਕਾਦਮਿਕ ਮੁਹਾਵਰੇ 'ਚ ਹੋਣੀ ਹੈ, ਪਰ ਮੈਂ ਇਹਦੇ ਨਾਲ ਨਾਲ ਇਹ ਵੀ ਆਖਣਾ ਚਾਹੁੰਦਾ, ਜਿਵੇਂ ਮੈਂ ਸ਼ੁਰੂ 'ਚ ਕਿਹਾ ਕਿ ਫਿਲਾਸਫੀ ਦੀ ਤੀਜੀ ਵਾਰੀ ਵੇਖਣ ਵਾਂਗ ਜਦੋਂ ਅਸੀਂ ਗੌਰ ਨਾਲ ਗੁਰੂ ਸਾਹਿਬਾਨ ਦੇ ਜੀਵਨ ਨੂੰ ਵੇਖਾਂਗੇ, ਸਾਡੇ ਕੋਲ ਗੁਰੂ ਸਾਹਿਬਾਨ ਦੇ ਜੀਵਨ ਦੇ ਵਿੱਚੋਂ ਦੁਨਿਆਵੀ ਜੀਵਨ ਵਾਸਤੇ ਤਾਰਕਿਕ, ਵਿਵਹਾਰਕ ਇੰਨਾ ਕੁਝ ਹੈ ਕਿ ਜਿਹਦਾ ਕਥਨ ਨਹੀਂ ਕੀਤਾ ਜਾ ਸਕਦਾ। ਪਰ ਇਹਦਾ ਇਹ ਅਰਥ ਬਿਲਕੁਲ ਨਹੀਂ ਹੈ ਕਿ ਗੁਰੂ ਸਾਡੇ ਵਾਂਗੂ ਹੀ ਇੱਕ ਸਧਾਰਨ ਮਨੁੱਖ ਸੀ ਤੇ ਉਹਨਾਂ ਨੇ ਕੋਈ ਖਾਸ ਉੱਚੀ ਪਦਵੀ ਪ੍ਰਾਪਤ ਕਰ ਲਈ।
ਇਹਦੀ ਪਰਥਾਏ ਸਾਡੇ ਕੋਲ, ਮੈਂ ਪਿਛਲੇ ਦਿਨੀਂ ਸੰਸਕ੍ਰਿਤ ਗ੍ਰੰਥਾਂ ਦਾ ਅਧਿਐਨ ਕਰਦਾ ਸੀਗਾ, ਤਾਂ ਉਹਦੇ ਵਿੱਚ ਵਿਸ਼ਨੂੰ ਪੁਰਾਣ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਇੱਕ ਨੁਕਤਾ ਆਉਂਦਾ ਕਿ ਟੀਚਰ ਨੂੰ ਵਿਦਿਆਰਥੀ ਪੁੱਛਦਾ ਹੈ ਕਿ ਗੀਤਾ ਲਿਖੀ ਜਾ ਚੁੱਕੀ ਹੈ, ਸ਼ਾਸਤਰ ਲਿਖੇ ਜਾ ਚੁੱਕੇ ਨੇ, ਉਪਨਿਸ਼ਦ ਲਿਖੇ ਜਾ ਚੁੱਕੇ ਨੇ, ਹੁਣ ਪੁਰਾਣਾਂ ਦੀ ਲੋੜ ਕੀ ਹੈ? ਅਧਿਆਪਕ ਵਿਦਿਆਰਥੀ ਨੂੰ ਦੱਸਦਾ ਹੈ ਕਿ ਗੀਤਾ, ਪੁਰਾਣ, ਗੀਤਾ, ਉਪਨਿਸ਼ਦ ਤੇ ਸ਼ਾਸਤਰ ਜਿਹੜੇ ਨੇ, ਇਹ ਬੌਧਿਕ ਦਾਰਸ਼ਨਿਕ ਗਿਆਨ ਦਿੰਦੇ ਨੇ। ਭਗਤੀ ਪੈਦਾ ਕਰਨ ਵਾਸਤੇ ਤੁਹਾਡੇ ਸਾਹਮਣੇ ਇੱਕ ਇੱਦਾਂ ਦੀ ਸ਼ਖਸੀਅਤ, ਇੱਕ ਇੱਦਾਂ ਦੀ ਮੂਰਤ ਹੋਣੀ ਚਾਹੀਦੀ ਏ ਜਿਹਨੂੰ ਤੁਸੀਂ ਮੁਹੱਬਤ ਕਰ ਸਕਦੇ ਹੋ, ਜਿਹਨੂੰ ਤੁਸੀਂ ਅਰਾਧ ਸਕਦੇ ਹੋ। ਸੋ ਇਸ ਪਰਥਾਏ ਭੱਟ ਸਾਹਿਬਾਨ ਦੀ ਜਿਹੜੀ ਬਾਣੀ ਹੈ, ਬਾਬਾ ਸੱਤਾ ਤੇ ਬਲਵੰਡ ਜੀ ਦੀ ਜਿਹੜੀ ਬਾਣੀ ਹੈ, ਗੁਰੂ ਸਾਹਿਬਾਨ ਪਰਥਾਏ, Sri Guru Ram Das Ji ਦੀ ਪਰਥਾਏ, ਉਹਦਾ ਬਹੁਤ ਵੱਡਾ ਮਹਾਤਮ ਹੈ। ਸਮਾਂ ਮੇਰੇ ਕੋਲ ਸੀਮਤ ਹੈ, ਬਸ ਮੈਂ ਦੋ ਕੁ ਨੁਕਤੇ ਤੁਹਾਡੇ ਨਾਲ ਸਾਂਝੇ ਕਰਨੇ ਨੇ। ਸ੍ਰੀ ਗੁਰੂ ਅਰਜਨ ਪਾਤਸ਼ਾਹ ਗੁਰੂ ਰਾਮਦਾਸ ਜੀ ਨੂੰ ਕਿਵੇਂ ਵੇਂਹਦੇ ਨੇ, ਕਿਵੇਂ ਪੂਜਦੇ ਨੇ, ਇਹਦੇ ਬਾਰੇ ਇੱਕ ਹਵਾਲਾ। ਸ੍ਰੀ ਗੁਰੂ ਅਰਜਨ ਪਾਤਸ਼ਾਹ ਕਹਿੰਦੇ ਕਿ ਹਰ ਆਰਾਧ ਨਾ ਜਾਣਾ ਰੇ, ਹਰ ਹਰ ਗੁਰ ਗੁਰ ਕਰਤਾ ਰੇ। ਕਹਿੰਦੇ ਕਿ ਰੱਬ ਨੂੰ ਕਿਵੇਂ ਧਿਆਇਆ ਜਾਵੇ, ਨਿਰਗੁਣ ਰੱਬ ਨੂੰ ਕਿਵੇਂ ਜਾਣਿਆ ਜਾਵੇ, ਇਹ ਸਮਝ ਨਹੀਂ ਆਉਂਦਾ, ਜਾਣਿਆ ਨਹੀਂ ਜਾ ਸਕਦਾ। ਫਿਰ ਇਹਦਾ ਹੱਲ ਕੀ ਕੀਤਾ? ਕਹਿੰਦੇ ਕਿ ਮੈਂ ਗੁਰੂ ਨੂੰ ਹਰ ਕਰਕੇ ਧਿਆਇਆ, ਹਰ ਹਰ ਗੁਰ ਗੁਰ ਕਰਤਾ ਰੇ, ਹਰ ਜੀਉ ਨਾਮ ਪਰਿਓ ਰਾਮਦਾਸ। ਗੁਰੂ ਅਰਜਨ ਦੇਵ ਜੀ ਲਈ ਗੁਰੂ ਰਾਮਦਾਸ ਜੀ ਵਿਅਕਤੀ ਨਹੀਂ ਹਨ, ਉਹ ਪਰਮੇਸ਼ਰ ਦਾ ਰੂਪ ਹਨ। ਜੇ ਇਸੇ ਗੱਲ ਨੂੰ ਆਪਾਂ ਭਾਈ ਸੱਤਾ ਤੇ ਬਲਵੰਡ ਜੀ ਦੀ ਵਾਰ ਦੇ ਵਿੱਚੋਂ ਵੇਖਣਾ ਹੋਵੇ, ਉਹ ਕਹਿੰਦੇ, ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ, ਪੂਰੀ ਹੋਈ ਕਰਾਮਾਤ, ਆਪ ਸਿਰਜਣਹਾਰੈ ਧਾਰਿਆ, ਸਿੱਖੀ ਅਤੈ ਸੰਗਤੀ ਪਾਰਬ੍ਰਹਮ ਕਰ ਨਮਸਕਾਰਿਆ। ਕਹਿੰਦੇ ਸਿੱਖਾਂ ਨੇ, ਸੰਗਤ ਨੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਪਾਰਬ੍ਰਹਮ ਦਾ ਰੂਪ ਕਰਕੇ ਨਮਸਕਾਰ ਕੀਤਾ। ਅੱਛਾ, ਇੱਕ ਜਿਹੜਾ ਹੋਰ ਅੱਗੇ ਨੁਕਤਾ, ਕਹਿੰਦੇ ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਗੁਰੂ ਨਾਲ ਜਿਹੜਾ ਸਿੱਖ ਦਾ ਪਹਿਲਾ ਨਾਤਾ ਹੈ, ਉਹ ਭਾਵਨਾ ਦਾ ਨਾਤਾ ਹੈ, ਸ਼ਰਧਾ ਦਾ ਨਾਤਾ ਹੈ। ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਬਾਣੀ ਜਿੰਨੇ ਰਾਗਾਂ 'ਚ ਹੈ, ਜਿੰਨੇ ਆਕਾਰ 'ਚ ਹੈ, ਕਿੰਨੇ ਹੀ ਪੱਖ ਸਮਾਜਿਕ, ਸੰਗੀਤਕ, ਰਾਜਨੀਤਿਕ, ਆਰਥਿਕ, ਅਧਿਆਤਮਕ, ਦਾਰਸ਼ਨਿਕ, ਭਾਸ਼ਾਈ, ਵਿਆਕਰਣਕ, ਲਿਪੀਗਤ, ਕਿੰਨਾ ਕੁਛ ਇਹਦੇ ਚੋਂ ਨਿਕਲ ਸਕਦਾ ਹੈ। ਪਰ ਮੈਂ ਇੱਕ ਨੁਕਤਾ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਬਾਕੀ ਸਾਰੇ ਨੁਕਤੇ ਤਾਂ ਹੀ ਸਕਾਰਥੇ ਨੇ ਜੇ ਅਸੀਂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਨਾਮ ਭਾਵਨਾ ਤੇ ਸਤਿਕਾਰ ਨਾਲ ਲਈਏ। ਮੇਰੀ ਕਾਮਨਾ ਹੈ ਕਿ ਅੱਜ ਜਿੰਨੇ ਡੈਲੀਗੇਟ ਇੱਥੇ ਆਏ ਨੇ, ਉਹ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੇ ਜੀਵਨ ਬਾਰੇ, ਉਹਨਾਂ ਦੀਆਂ ਸਿੱਖਿਆਵਾਂ ਬਾਰੇ ਮੁੱਲਵਾਨ ਗੱਲਾਂ ਕਰਨਗੇ। ਇੱਕ ਵਾਰੀ ਫੇਰ ਆਪ ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ